ਗਲੋਬਲ ਸਟਾਰ Diljit Dosanjh ਇਨ੍ਹੀਂ ਦਿਨੀਂ ਆਪਣੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਬਹੁਤ ਵਿਵਾਦਾਂ ਦਾ ਸਾਹਮਣਾ ਕਰ ਰਹੇ ਨੇ। ਫਿਲਮ 'ਚ ਪਾਕਿਸਤਾਨੀ ਅਦਾਕਾਰਾ ਹਾਨਿਆ ਆਮਿਰ ਨੂੰ ਕਾਸਟ ਕਰਨ ਲਈ ਉਹਨਾਂ ਨੂੰ ਬਹੁਤ ਟ੍ਰੋਲ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇਹ ਵੀ ਕਿਹਾ ਜਾ ਰਿਹਾ ਸੀ ਕਿ ਪਹਿਲਗਾਮ ਹਮਲੇ ਦੇ ਬਾਵਜੂਦ ਇੱਕ ਪਾਕਿਸਤਾਨੀ ਅਦਾਕਾਰਾ ਨਾਲ ਕੰਮ ਕਰਨ ਕਾਰਨ ਉਹਨਾਂ ਨੂੰ ਬਾਰਡਰ 2 ਤੋਂ ਬਾਹਰ ਕਰ ਦਿੱਤਾ ਗਿਆ, ਪਰ ਅਜਿਹਾ ਕੁਝ ਨਹੀਂ ਹੈ। ਹਾਲ ਹੀ 'ਚ Diljit Dosanjh ਨੇ ਇੱਕ ਨਵੀਂ ਪੋਸਟ ਸਾਂਝੀ ਕਰਕੇ ਇਹਨਾਂ ਅਫਵਾਹਾਂ ਤੇ ਬ੍ਰੇਕ ਲਗਾ ਦਿੱਤੀ ਹੈ। Diljit Dosanjh ਨੇ ਇੰਸਟਾਗ੍ਰਾਮ ਤੇ ਬਾਰਡਰ 2 ਦੇ ਸੈੱਟ ਤੋਂ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ 'ਚ ਇੱਕ ਸ਼ਾਨਦਾਰ ਲੁੱਕ 'ਚ ਦਿਖਾਈ ਦੇ ਰਹੇ ਨੇ। ਅਦਾਕਾਰ ਆਪਣੀ ਵੈਨਿਟੀ ਵੈਨ ਤੋਂ ਹੇਠਾਂ ਉਤਰਦੇ ਨੇ ਤਾਂ ਫਿਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਵੀਡੀਓ 'ਚ ਉਹ ਕਦੇ ਆਪਣੀਆਂ ਮੁੱਛਾਂ ਮਰੋੜਦੇ ਨੇ ਤੇ ਕਦੇ ਸਕ੍ਰਿਪਟ ਪੜ੍ਹਦੇ ਦਿਖਾਈ ਦਿੰਦੇ ਨੇ। ਇਸ ਵੀਡੀਓ ਦੇ ਕੈਪਸ਼ਨ 'ਚ Diljit Dosanjh ਨੇ ਬਾਰਡਰ 2 ਲਿਖਿਆ, ਯਾਨੀ ਕਿ ਇਸ ਗਾਣੇ ਨੂੰ ਲਗਾ ਕੇ ਤੇ ਫਿਲਮ ਦੇ ਨਾਮ ਦਾ ਕੈਪਸ਼ਨ ਦੇ ਕੇ Diljit ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੂੰ ਇਸ ਫਿਲਮ ਤੋਂ ਬਾਹਰ ਨਹੀਂ ਕੀਤਾ ਗਿਆ। ਗਲੋਬਲ ਸਟਾਰ Diljit Dosanjh ਇਨ੍ਹੀਂ ਦਿਨੀਂ ਆਪਣੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਬਹੁਤ ਵਿਵਾਦਾਂ ਦਾ ਸਾਹਮਣਾ ਕਰ ਰਹੇ ਨੇ। ਫਿਲਮ 'ਚ ਪਾਕਿਸਤਾਨੀ ਅਦਾਕਾਰਾ ਹਾਨਿਆ ਆਮਿਰ ਨੂੰ ਕਾਸਟ ਕਰਨ ਲਈ ਉਹਨਾਂ ਨੂੰ ਬਹੁਤ ਟ੍ਰੋਲ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇਹ ਵੀ ਕਿਹਾ ਜਾ ਰਿਹਾ ਸੀ ਕਿ ਪਹਿਲਗਾਮ ਹਮਲੇ ਦੇ ਬਾਵਜੂਦ ਇੱਕ ਪਾਕਿਸਤਾਨੀ ਅਦਾਕਾਰਾ ਨਾਲ ਕੰਮ ਕਰਨ ਕਾਰਨ ਉਹਨਾਂ ਨੂੰ ਬਾਰਡਰ 2 ਤੋਂ ਬਾਹਰ ਕਰ ਦਿੱਤਾ ਗਿਆ, ਪਰ ਅਜਿਹਾ ਕੁਝ ਨਹੀਂ ਹੈ। ਹਾਲ ਹੀ 'ਚ Diljit Dosanjh ਨੇ ਇੱਕ ਨਵੀਂ ਪੋਸਟ ਸਾਂਝੀ ਕਰਕੇ ਇਹਨਾਂ ਅਫਵਾਹਾਂ ਤੇ ਬ੍ਰੇਕ ਲਗਾ ਦਿੱਤੀ ਹੈ। Diljit Dosanjh ਨੇ ਇੰਸਟਾਗ੍ਰਾਮ ਤੇ ਬਾਰਡਰ 2 ਦੇ ਸੈੱਟ ਤੋਂ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ 'ਚ ਇੱਕ ਸ਼ਾਨਦਾਰ ਲੁੱਕ 'ਚ ਦਿਖਾਈ ਦੇ ਰਹੇ ਨੇ। ਅਦਾਕਾਰ ਆਪਣੀ ਵੈਨਿਟੀ ਵੈਨ ਤੋਂ ਹੇਠਾਂ ਉਤਰਦੇ ਨੇ ਤੇ ਫਿਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਵੀਡੀਓ 'ਚ ਉਹ ਕਦੇ ਆਪਣੀਆਂ ਮੁੱਛਾਂ ਮਰੋੜਦੇ ਨੇ ਤੇ ਕਦੇ ਸਕ੍ਰਿਪਟ ਪੜ੍ਹਦੇ ਦਿਖਾਈ ਦਿੰਦੇ ਨੇ। ਇਸ ਵੀਡੀਓ ਦੇ ਕੈਪਸ਼ਨ 'ਚ Diljit Dosanjh ਨੇ ਬਾਰਡਰ 2 ਲਿਖਿਆ, ਯਾਨੀ ਕਿ ਇਸ ਗਾਣੇ ਨੂੰ ਲਗਾ ਕੇ ਤੇ ਫਿਲਮ ਦੇ ਨਾਮ ਦਾ ਕੈਪਸ਼ਨ ਦੇ ਕੇ Diljit ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੂੰ ਇਸ ਫਿਲਮ ਤੋਂ ਬਾਹਰ ਨਹੀਂ ਕੀਤਾ ਗਿਆ।